ਨਜ਼ਾਰਾ ਲੈ ਰਹੇ ਆ, ਪੂਰਾ ਨਜ਼ਾਰਾ ਜਿਹਨੂੰ ਕਹਿ ਦਈਏ, ਜ਼ਿੰਦਗੀ ਦਾ ਪੂਰਾ ਸਵਾਦ। ਦਿਨ ਵੀ ਪੂਰਾ ਕੜਾਕੇ ਦਾ ਲੱਗਿਆ ਹੋਇਆ। ਆ ਗਈ ਬਈ। ਅਪ ਲਓ ਬਾਈ ਜੀ, ਯਾਰ ਤੇਰੇ ਨੇ ਗੱਡੀ ਲੈ ਲਈ 0001 ਵਿੱਚ ਬਾਜ਼ਾਰੋਂ ਤੇ ਰੱਖ ਲਈ ਦੇਸੀ ਗੰਨ। ਸਮਾਂ ਲੱਗ ਗਿਆ 22 ਸੈਕਿੰਡ 41 ਪੁਆਇੰਟ ਦਾ ਲੱਗ ਗਿਆ ਬਾਈ ਜੀ ਸਮਾਂ। 22 ਸੈਕਿੰਡ 41 ਪੁਆਇੰਟ ਦਾ ਲੱਗ ਗਿਆ ਸਮਾਂ ਬਾਈ ਜੀ। ਇਹ ਕੌਣ ਭੱਜ ਗਏ? ਇਹ ਮਨਜੀਤ ਸਿੰਘ ਡੋਗਰ ਜਗਤਪੁਰ, ਰਾਜੂ ਸਰਹਾਲਾ, ਮੇਜਰ ਬਿਹਾਲਾ, ਪਾਲਾ ਘੁਲਾਲ, ਹੀਪੂ ਘੁਲਾਲ, ਅਵਤਾਰ ਸਿੰਘ ਜੀ ਘੁਲਾਲ, ਪਿਰਥੀ ਘਣਕਸਾ, ਗੋਪੀ ਰੁੜਕਾ, ਕਾਲਾ ਰੁੜਕਾ, ਇਹ ਪਿਰਥੀ ਘਣਕਸਾ, ਫੌਜੀ ਨਾਗਰਾ, ਡੀਸੀ ਨਾਗਰਾ, ਹਿੰਮਤ ਸਿੰਘ ਜੀ ਸ਼ੇਰਗਿੱਲ, ਮਨਜੀਤ ਸਿੰਘ ਜੀ ਡੋਗਰ, ਟੀਜੇ ਸ਼ੇਰਗਿੱਲ ਜਗਤਪੁਰ ਦਾ, ਰਾਜੂ ਸਰਹਾਲੇ ਦਾ, ਮੇਜਰ ਬਿਹਾਲੇ ਦਾ। ਘਰ ਦਾ ਜੱਟ ਭੱਜ ਗਿਆ, ਘਰ ਦਾ ਜੱਟ। ਪੰਡਤ ਜੱਬੋ ਮਾਜਰੇ ਨੇ ਕੀਤੀ ਆ ਗਡਬਾਨੀ। ਟੱਕਰ ਹੋ ਗਈ ਆ ਵੱਡੀ। ਦੇਖਦੇ ਆ ਹੁਣ ਕੌਣ ਟੱਕਰ ਦਿੰਦਾ ਵਾ। ਉਰਲੇ ਪਾਸੇ ਅੰਗਰੇਜ਼ ਤੇ ਪਰਲੇ ਪਾਸੇ ਸਮੁੰਦਰ, ਤੇ ਮੁਕਾਬਲਾ ਫਸ ਗਿਆ।